ਪਿਆਰੇ ਦੋਸਤੋ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਹੋਵੋਗੇ। ਅੱਜ ਮੈਂ ਤੁਹਾਡੇ ਅੱਗੇ ਇੱਕ ਕਵਿਤਾ ਪੇਸ਼ ਕਰਾਂਗੀ, ਜਿਸ ਦਾ ਨਾਮ ਹੈ ਆਧੁਨਿਕ ਪਿਆਸਾ ਕਾਂ। ਕਾਂ ਨੂੰ ਬਹੁਤ ਲੱਗੀ ਸੀ ਪਿਆਸ, ਉਸਨੇ ਵੀ ਰੱਖਿਆ ਧਰਵਾਸ। ਆਲੇ ਦੁਆਲੇ ਦੀ ਧਰਤੀ ਛਾਣੀ, ਪਰ ਕਿਤੇ ਉਹ ਨਾ ਮਿਲਿਆ ਪਾਣੀ। ਉੜਦਾ ਦੂਰ ਜੰਗਲ ਵਿੱਚ ਗਿਆ, ਇੱਕ ਬਰਤਨ ਉਸਦੀ ਨਜ਼ਰੀ ਪਿਆ। ਬਰਤਨ ਦੇ ਉਹ ਪਹੁੰਚਿਆ ਕੋਲ, ਥੱਲਾ ਜਿਸਦਾ ਹੈ ਸੀ ਗੋਲ। ਉਸਦੇ ਵਿੱਚ ਸੀ ਥੋੜ੍ਹਾ ਪਾਣੀ, ਜਿਸ ਤੱਕ ਚੁੰਝ ਨਹੀਂ ਸੀ ਜਾਣੀ। ਸੋਚਣ ਲੱਗਿਆ ਗੱਲ ਪੁਰਾਣੀ, ਪੱਥਰਾਂ ਵਾਲੀ ਸੁਣੀ ਕਹਾਣੀ। ਸੋਚੇ ਹੁਣ ਹੋ ਗਈ ਪੁਰਾਣੀ, ਗੱਲ ਨਾ ਹੁਣ ਸਮੇਂ ਦੀ ਹਾਣੀ। ਉੜਦੇ ਇੱਕ ਦੁਕਾਨ ਤੇ ਆਇਆ, ਬੱਚੇ ਦੇ ਹੱਥ ਠੰਡਾ ਪਾਇਆ। ਪਾਈਪ ਸੀ ਉਸ ਠੰਡੇ ਦੇ ਵਿੱਚ, ਠੰਡਾ ਪੀਵੇ ਪਾਈਪ ਤੋਂ ਖਿੱਚ। ਕਾਂ ਨੇ ਉਸ ਵੱਲ ਲਾਇਆ ਧਿਆਨ, ਬੱਚੇ ਕੋਲੋਂ ਪਾਇਆ ਗਿਆਨ। ਠੰਡਾ ਪੀ ਉਸ ਬੋਤਲ ਟਿਕਾਈ, ਜਿਸ ਦੇ ਵਿੱਚੋਂ ਪਾਈਪ ਸੀ ਪਾਈ। ਕਾਂ ਨੇ ਝਟਪਟ ਅੱਖ ਬਚਾਈ, ਪਾਈਪ 'ਚ ਆਪਣੇ ਚੁੰਝ ਫਸਾਈ। ਲੈ ਕੇ ਪਾਈਪ ਉੜਿਆ ਫੇਰ, ਪਹੁੰਚਿਆ ਉੱਥੇ ਨਾ ਲਾਈ ਦੇਰ। ਘੜੇ ਦੇ ਵਿੱਚ ਉਸ ਪਾਈਪ ਨੂੰ ਸੁੱਟਿਆ, ਪਾਣੀ ਪੀਣ ਦਾ ਮਜ਼ਾ ਲੁੱਟਿਆ। ਪਾਣੀ ਪੀ ਕੇ ਮਾਰੀ ਉਡਾਰੀ, ਕਾਂ ਨੇ ਨਵੀਂ ਕਹਾਣੀ ਉਸਾਰੀ। ਸਾਡੇ ਲਈ ਛੱਡ ਗਿਆ ਸਿੱਖਿਆ, ਮੁਸੀਬਤ ਹੁੰਦੀ ਇੱਕ ਪ੍ਰੀਖਿਆ। ਇਸ ਦੇ ਵਿੱਚ ਨਾ ਹੋਵੋ ਉਦਾਸ, ਕੋਸ਼ਿਸ਼ ਕਰੋ, ਛੱਡੋ ਨਾ ਆਸ। ਸੋ ਦੋਸਤੋ, ਜਿਹੜਾ ਵਿਅਕਤੀ ਦਿਮਾਗ ਤੋਂ ਕੰਮ ਲੈਂਦਾ ਹੈ ਅਤੇ ਗਹਿਰਾ ਸੋਚਦਾ ਹੈ, ਉਸਦਾ ਵਿਗੜਿਆ ਹੋਇਆ ਕੰਮ ਵੀ ਬਣ ਜਾਂਦਾ ਹੈ। ਜੇਕਰ ਇੱਕ ਪੰਛੀ ਦੇ ਦਿਮਾਗ ਵਿੱਚ ਇੰਨਾ ਵਧੀਆ ਵਿਚਾਰ ਆਉਂਦਾ ਹੈ ਕਿ ਜੇ ਉਹ ਘੜੇ ਵਿੱਚ ਪੱਥਰ ਪਾਵੇਗਾ ਤਾਂ ਪਾਣੀ ਦਾ ਸਤਰ ਤਾਂ ਬਣ ਜਾਵੇਗਾ, ਪਰ ਉਸ ਦੇ ਵਿੱਚ ਸਮਾਂ ਬਹੁਤ ਲੱਗੇਗਾ। ਉਸਨੇ ਇੱਕ ਪਾਈਪ ਨੂੰ ਦੇਖਿਆ, ਜਿਸ ਨੂੰ ਉਸਨੇ ਘੜੇ ਵਿੱਚ ਸੁੱਟਿਆ ਅਤੇ ਪਾਣੀ ਪੀ ਲਿਆ। ਇਹ ਹੈ ਨਵੇਂ ਜ਼ਮਾਨੇ ਦੀ ਸੋਚ। ਸਾਨੂੰ ਆਪਣੇ ਰਾਸਤੇ ਖੁਦ ਬਣਾਉਣੇ ਚਾਹੀਦੇ ਹਨ। ਸਾਨੂੰ ਕੋਈ ਵੀ ਕੰਮ ਤੇ ਇੱਕ ਪੱਖ ਨਹੀਂ, ਸਗੋਂ ਸਾਰੇ ਪੱਖਾਂ ਨਾਲੋਂ ਸੋਚਣਾ ਚਾਹੀਦਾ ਹੈ, ਕਿਉਂਕਿ ਸਮੇਂ ਦੀ ਬੱਚਤ, ਕਮਾਈ ਦੁੱਗਣੀ। ਤਾਂ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਕਵਿਤਾ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਧੰਨਵਾਦ।